ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel itsGkguru G ਤੇ। ਦੋਸਤੋ, ਅੱਜ ਫਿਰ ਮੈਂ ਤੁਹਾਡੇ ਲਈ ਵਾਰਡ ਅਟੈਂਡੈਂਟ ਦੀ ਇੱਕ ਨਵੀਂ ਵੀਡੀਓ ਲੈ ਕੇ ਆਇਆ, ਜਿਹਦੇ ਵਿੱਚ ਆਪਾਂ ਵਾਰਡ ਅਟੈਂਡੈਂਟ ਦੇ ਜਿਹੜੇ ਵੀ ਇੰਪੋਰਟੈਂਟ ਕੁਐਸਚਨ ਬਣਦੇ ਨੇ, ਉਹਨਾਂ ਨੂੰ ਡਿਸਕਸ ਕਰਾਂਗੇ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਦੋਸਤੋ, ਇੱਕ ਵਾਰੀ ਵੀਡੀਓ ਨੂੰ ਤੁਸੀਂ ਆਪਣੇ ਦੋਸਤਾਂ ਨਾਲ WhatsApp, Facebook ਤੇ, ਇਸ ਤੋਂ ਇਲਾਵਾ ਜਿਹੜੇ ਵੀ ਤੁਹਾਡੇ ਕੋਲ ਸਟੱਡੀ ਗਰੁੱਪ ਨੇ, ਉਹਨਾਂ ਵਿੱਚ ਸ਼ੇਅਰ ਕਰ ਦਿਓ, ਤਾਂ ਜੋ ਵੱਧ ਤੋਂ ਵੱਧ ਬੱਚੇ ਆਪਣੇ ਨਾਲ ਜੁੜ ਸਕਣ। ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਨੂੰ। ਆਪਣਾ ਫਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਸ ਵਿਟਾਮਿਨ ਦੀ ਕਮੀ ਕਾਰਨ ਮਸੂੜੇ ਵਿੱਚੋਂ ਲਹੂ ਅਤੇ ਦੰਦ ਹਿੱਲਣ ਲੱਗ ਜਾਂਦੇ ਨੇ? ਤੁਸੀਂ ਦੱਸਣਾ ਹੈ ਕਿ ਕਿਹੜੇ ਵਿਟਾਮਿਨ ਦੀ ਕਮੀ ਕਾਰਨ ਜਿਹੜੇ ਮਸੂੜਿਆਂ ਵਿੱਚੋਂ ਖੂਨ ਨਿਕਲਣਾ ਅਤੇ ਦੰਦ ਹਿੱਲਣੇ ਸ਼ੁਰੂ ਹੋ ਜਾਂਦੇ ਨੇ। ਤੁਹਾਡੇ ਕੋਲ ਚਾਰ ਆਪਸ਼ਨ ਨੇ। ਆਪਸ਼ਨ ਏ ਹੈ ਜੀ ਵਿਟਾਮਿਨ ਬੀ, ਆਪਸ਼ਨ ਬੀ ਹੈ ਜੀ vitamin A, option number C ਹੈ ਜੀ vitamin D, option number D ਹੈ ਜੀ ਆਪਣੇ ਕੋਲ ਵਿਟਾਮਿਨ ਸੀ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਡੀ ਚੁਣਿਆ ਜੀ, ਵਿਟਾਮਿਨ ਸੀ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਵਿਟਾਮਿਨ ਸੀ ਦੀ ਕਮੀ ਕਾਰਨ ਜਿਹੜੇ ਮਸੂੜੇ ਨੇ, ਉਹਨਾਂ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਤੇ ਦੰਦ ਹਿੱਲਣੇ ਸ਼ੁਰੂ ਹੋ ਜਾਂਦੇ ਨੇ। ਨੈਕਸਟ ਕੁਐਸਚਨ ਵੇਖਦੇ ਹਾਂ ਜੀ। ਆਪਣਾ ਨੈਕਸਟ ਕੁਐਸਚਨ ਹੈ ਜੀ, ਭੋਜਨ ਦਾ ਇੱਕ ਮੁੱਖ ਅੰਗ ਕੀ ਹੈ? ਤੁਸੀਂ ਦੱਸਣਾ ਹੈ ਕਿ ਇਹਨਾਂ ਚਾਰ ਆਪਸ਼ਨਾਂ ਵਿੱਚੋਂ ਭੋਜਨ ਦਾ ਇੱਕ ਮੁੱਖ ਅੰਗ ਕੀ ਹੈ। ਆਪਸ਼ਨ ਏ ਹੈ ਜੀ ਸਟਾਰਚ, ਆਪਸ਼ਨ ਬੀ ਹੈ ਜੀ ਗਲੂਕੋਜ਼, ਆਪਸ਼ਨ ਨੰਬਰ ਸੀ ਹੈ ਜੀ ਕਾਰਬੋਹਾਈਡਰੇਟ, ਆਪਸ਼ਨ ਨੰਬਰ ਡੀ ਹੈ ਜੀ ਆਪਣੇ ਕੋਲ ਸੈਲੂਲੋਜ਼। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਕਾਰਬੋਹਾਈਡਰੇਟ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਕਾਰਬੋਹਾਈਡਰੇਟ ਜਿਹੜਾ ਹੈ ਜੀ, ਉਹ ਭੋਜਨ ਦਾ ਇੱਕ ਮੁੱਖ ਅੰਗ ਮੰਨਿਆ ਗਿਆ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਸ ਪਦਾਰਥ ਨੂੰ ਮਨੁੱਖੀ ਸਰੀਰ ਦਾ ਬਾਲਣ ਕਿਹਾ ਜਾਂਦਾ ਹੈ? ਤੁਸੀਂ ਦੱਸਣਾ ਹੈ ਕਿ ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਹੈ ਜਿਸ ਨੂੰ ਮਨੁੱਖੀ ਸਰੀਰ ਦਾ ਬਾਲਣ ਕਿਹਾ ਜਾਂਦਾ ਹੈ। ਆਪਸ਼ਨ ਏ ਹੈ ਜੀ ਪ੍ਰੋਟੀਨ, ਆਪਸ਼ਨ ਬੀ ਹੈ ਜੀ ਵਿਟਾਮਿਨ, ਆਪਸ਼ਨ ਸੀ ਹੈ ਜੀ ਕਾਰਬੋਹਾਈਡਰੇਟ, ਆਪਸ਼ਨ ਡੀ ਹੈ ਜੀ ਜਲ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਕਾਰਬੋਹਾਈਡਰੇਟ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਕਾਰਬੋਹਾਈਡਰੇਟ ਨੂੰ ਮਨੁੱਖੀ ਸਰੀਰ ਦਾ ਬਾਲਣ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਕੈਪਸੂਲ ਦਾ ਕਵਰ ਕਿਸ ਤੋਂ ਬਣਿਆ ਹੁੰਦਾ ਹੈ? ਜਿਹੜਾ ਆਪਣਾ ਦਵਾਈਆਂ ਦੇ ਰੂਪ ਵਿੱਚ ਕੈਪਸੂਲ ਲੈਂਦੇ ਹਾਂ, ਉਹਦਾ ਜਿਹੜਾ ਕਵਰ ਹੈ ਜੀ, ਉਹ ਕਿਸ ਤੋਂ ਬਣਿਆ ਹੁੰਦਾ ਹੈ? ਇਹ ਕੁਐਸਚਨ ਤੁਹਾਡੇ ਕੋਲੋਂ ਪੁੱਛਿਆ ਗਿਆ ਹੈ। ਕਾਫੀ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਆਪਸ਼ਨ ਏ ਹੈ ਜੀ ਪ੍ਰੋਟੀਨ ਦਾ, ਆਪਸ਼ਨ ਬੀ ਹੈ ਜੀ ਆਪਣੇ ਕੋਲ ਆਂਡੇ ਦੇ ਛਿਲਕੇ ਦਾ, ਆਪਸ਼ਨ ਨੰਬਰ ਸੀ ਹੈ ਜੀ ਸੈਲੂਲੋਜ਼ ਦਾ, ਆਪਸ਼ਨ ਡੀ ਹੈ ਜੀ ਸਟਾਰਚ ਦਾ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਡੀ ਚੁਣਿਆ ਜੀ ਸਟਾਰਚ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਜਿਹੜਾ ਕੈਪਸੂਲ ਦਾ ਜਿਹੜਾ ਕਵਰ ਹੁੰਦਾ ਜੀ, ਉਹ ਸਟਾਰਚ ਤੋਂ ਬਣਿਆ ਹੁੰਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ।
ਆਪਣਾ ਨੈਕਸਟ ਕੁਐਸਚਨ ਹੈ ਜੀ, ਸ਼ਹਿਦ ਦਾ ਪ੍ਰਮੁੱਖ ਘਟਕ ਕੀ ਹੈ? ਤੁਸੀਂ ਦੱਸਣਾ ਹੈ ਕਿ ਸ਼ਹਿਦ ਦਾ ਪ੍ਰਮੁੱਖ ਘਟਕ ਕੀ ਹੈ। ਆਪਸ਼ਨ ਏ ਹੈ ਜੀ ਗਲੂਕੋਜ਼, ਆਪਸ਼ਨ ਨੰਬਰ ਬੀ ਹੈ ਜੀ ਸੁਕਰੋਜ਼, ਆਪਸ਼ਨ ਨੰਬਰ ਸੀ ਹੈ ਜੀ ਮਾਲਟੋਜ਼, ਆਪਸ਼ਨ ਨੰਬਰ ਡੀ ਹੈ ਜੀ ਫਰੈਕਟੋਜ਼। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਡੀ ਚੁਣਿਆ ਜੀ ਫਰੈਕਟੋਜ਼, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਪ੍ਰੋਟੀਨ ਬਣਾਉਣ ਲਈ ਕਿੰਨੇ ਅਮੀਨੋ ਅਮਲ ਜ਼ਰੂਰੀ ਹਨ? ਤੁਸੀਂ ਦੱਸਣਾ ਹੈ ਕਿ ਪ੍ਰੋਟੀਨ ਬਣਾਉਣ ਲਈ ਕਿੰਨੇ ਅਮਲ ਜਿਹੜੇ ਅਮੀਨੋ ਅਮਲ ਜ਼ਰੂਰੀ ਨੇ। ਆਪਸ਼ਨ ਏ ਹੈ ਜੀ 10, ਆਪਸ਼ਨ ਬੀ ਹੈ ਜੀ 15, ਆਪਸ਼ਨ ਸੀ ਹੈ ਜੀ 20, ਆਪਸ਼ਨ ਡੀ ਹੈ ਜੀ 25। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ 20, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਪ੍ਰੋਟੀਨ ਬਣਾਉਣ ਵਿੱਚ 20 ਅਮੀਨੋ ਅਮਲ ਦੀ ਜ਼ਰੂਰਤ ਹੁੰਦੀ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਸਰੀਰ ਵਿੱਚ ਟਿਸ਼ੂ ਬਣਾਉਣ ਦਾ ਕੰਮ ਕੌਣ ਕਰਦਾ ਹੈ? ਤੁਸੀਂ ਦੱਸਣਾ ਹੈ ਕਿ ਸਰੀਰ ਵਿੱਚ ਟਿਸ਼ੂ ਬਣਾਉਣ ਦਾ ਕੰਮ ਕੌਣ ਕਰਦਾ ਹੈ। ਤੁਹਾਡੇ ਕੋਲ ਚਾਰ ਆਪਸ਼ਨ ਨੇ। ਆਪਸ਼ਨ ਏ ਹੈ ਜੀ ਕਾਰਬੋਹਾਈਡਰੇਟ, ਆਪਸ਼ਨ ਬੀ ਹੈ ਜੀ ਆਪਣੇ ਕੋਲ ਪ੍ਰੋਟੀਨ, ਆਪਸ਼ਨ ਸੀ ਹੈ ਜੀ ਚਰਬੀ, ਆਪਸ਼ਨ ਡੀ ਹੈ ਜੀ ਵਿਟਾਮਿਨ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਪ੍ਰੋਟੀਨ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਸਰੀਰ ਵਿੱਚ ਟਿਸ਼ੂ ਬਣਾਉਣ ਦਾ ਕੰਮ ਕੌਣ ਕਰਦਾ ਹੈ ਦੋਸਤੋ? ਪ੍ਰੋਟੀਨ। ਤੇ ਇਸ ਤੋਂ ਇਲਾਵਾ ਆਪਸ਼ਨ ਏ ਜਿਹੜਾ ਹੈ ਜੀ ਆਪਣੇ ਕੋਲ ਕਾਰਬੋਹਾਈਡਰੇਟ, ਇਸ ਨੂੰ ਕੀ ਕਿਹਾ ਜਾਂਦਾ ਹੈ ਦੋਸਤੋ? ਮਨੁੱਖੀ ਸਰੀਰ ਦਾ ਬਾਲਣ ਇਸ ਨੂੰ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਕਿਸ ਵਿੱਚ ਪ੍ਰੋਟੀਨ ਨਹੀਂ ਪਾਇਆ ਜਾਂਦਾ? ਤੁਸੀਂ ਦੱਸਣਾ ਹੈ ਕਿ ਇਹਨਾਂ ਚਾਰ ਆਪਸ਼ਨਾਂ ਵਿੱਚੋਂ ਕਿਹੜਾ ਹੈ ਜੀ ਜਿਹਦੇ ਵਿੱਚ ਪ੍ਰੋਟੀਨ ਨਹੀਂ ਪਾਇਆ ਜਾਂਦਾ। ਆਪਸ਼ਨ ਏ ਹੈ ਜੀ ਮਾਸ, ਆਪਸ਼ਨ ਨੰਬਰ ਬੀ ਹੈ ਜੀ ਦੁੱਧ, ਆਪਸ਼ਨ ਸੀ ਹੈ ਜੀ ਚਾਵਲ, ਆਪਸ਼ਨ ਨੰਬਰ ਡੀ ਹੈ ਜੀ ਦਾਲਾਂ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਚਾਵਲ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਚਾਵਲ ਵਿੱਚ ਕੀ ਪਾਇਆ ਜਾਂਦਾ ਹੈ ਦੋਸਤੋ? ਕਾਰਬੋਹਾਈਡਰੇਟ। ਇਸ ਵਿੱਚ ਪ੍ਰੋਟੀਨ ਨਹੀਂ ਪਾਇਆ ਜਾਂਦਾ, ਬਾਕੀ ਸਾਰਿਆਂ ਵਿੱਚ ਜਿਹੜਾ ਹੈ ਪ੍ਰੋਟੀਨ ਪਾਇਆ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਵਿਟਾਮਿਨ ਸ਼ਬਦ ਦੀ ਉਤਪਤੀ ਕਿਸ ਨੇ ਕੀਤੀ ਸੀ? ਤੁਸੀਂ ਦੱਸਣਾ ਹੈ ਕਿ ਵਿਟਾਮਿਨ ਸ਼ਬਦ ਦੀ ਉਤਪਤੀ ਕਿਸ ਨੇ ਕੀਤੀ ਸੀ। ਆਪਸ਼ਨ ਏ ਹੈ ਜੀ ਮੈਂਡਲ, ਆਪਸ਼ਨ ਬੀ ਹੈ ਜੀ ਪਾਸਚਰ, ਆਪਸ਼ਨ ਨੰਬਰ ਸੀ ਹੈ ਜੀ ਫੰਕ, ਆਪਸ਼ਨ ਨੰਬਰ ਡੀ ਹੈ ਜੀ ਲੈਨੈਕ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਫੰਕ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਮਨੁੱਖੀ ਸਰੀਰ ਵਿੱਚ ਵਿਟਾਮਿਨ ਏ ਕਿੱਥੇ ਭੰਡਾਰਿਤ ਹੁੰਦਾ ਹੈ? ਤੁਸੀਂ ਦੱਸਣਾ ਹੈ ਕਿ ਮਨੁੱਖੀ ਸਰੀਰ ਵਿੱਚ ਜਿਹੜਾ ਵਿਟਾਮਿਨ ਏ ਹੈ ਉਹ ਕਿੱਥੇ ਭੰਡਾਰਿਤ ਹੁੰਦਾ ਹੈ। ਆਪਸ਼ਨ ਏ ਹੈ ਜੀ ਦਿਮਾਗ, ਆਪਸ਼ਨ ਬੀ ਹੈ ਜੀ ਲੀਵਰ, ਆਪਸ਼ਨ ਸੀ ਹੈ ਜੀ ਚਮੜੀ, ਆਪਸ਼ਨ ਡੀ ਹੈ ਜੀ ਗੁਰਦੇ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣੀ ਹੈ ਜੀ ਲੀਵਰ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਮਨੁੱਖੀ ਸਰੀਰ ਵਿੱਚ ਜਿਹੜਾ ਵਿਟਾਮਿਨ ਏ ਹੈ ਜੀ ਉਹ ਕਿੱਥੇ ਭੰਡਾਰਿਤ ਹੁੰਦਾ ਹੈ? ਲੀਵਰ ਵਿੱਚ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਥਾਇਰਾਇਡ ਗ੍ਰੰਥੀ ਕਿੱਥੇ ਪਾਈ ਜਾਂਦੀ ਹੈ? ਤੁਸੀਂ ਦੱਸਣਾ ਹੈ ਕਿ ਥਾਇਰਾਇਡ ਜਿਹੜੀ ਗ੍ਰੰਥੀ ਹੈ ਜੀ ਉਹ ਕਿੱਥੇ ਪਾਈ ਜਾਂਦੀ ਹੈ। ਆਪਸ਼ਨ ਏ ਹੈ ਜੀ ਲੀਵਰ ਵਿੱਚ, ਆਪਸ਼ਨ ਬੀ ਹੈ ਜੀ ਗਲੇ ਵਿੱਚ, ਆਪਸ਼ਨ ਸੀ ਹੈ ਜੀ ਦਿਮਾਗ ਵਿੱਚ, ਆਪਸ਼ਨ ਡੀ ਹੈ ਜੀ ਅੱਖ ਵਿੱਚ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਗਲੇ ਵਿੱਚ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਥਾਇਰਾਇਡ ਜਿਹੜੀ ਗ੍ਰੰਥੀ ਹੈ ਜੀ ਉਹ ਆਪਣੇ ਗਲੇ ਦੇ ਵਿੱਚ ਪਾਈ ਜਾਂਦੀ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਮਨੁੱਖੀ ਸਰੀਰ ਦੀ ਸਭ ਤੋਂ ਮਜ਼ਬੂਤ ਪੇਸ਼ੀ ਕਿਹੜੀ ਹੈ? ਤੁਸੀਂ ਦੱਸਣਾ ਹੈ ਕਿ ਮਨੁੱਖੀ ਸਰੀਰ ਦੀ ਸਭ ਤੋਂ ਮਜ਼ਬੂਤ ਪੇਸ਼ੀ ਕਿਹੜੀ ਹੈ। ਆਪਸ਼ਨ ਏ ਹੈ ਜੀ ਕਲਾਈ, ਆਪਸ਼ਨ ਬੀ ਹੈ ਜੀ ਉਂਗਲੀ, ਆਪਸ਼ਨ ਨੰਬਰ ਸੀ ਹੈ ਜੀ ਜਬੜਾ, ਆਪਸ਼ਨ ਨੰਬਰ ਡੀ ਹੈ ਜੀ ਹੱਥ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਜਬੜਾ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਮਨੁੱਖੀ ਸਰੀਰ ਦੀ ਸਭ ਤੋਂ ਮਜ਼ਬੂਤ ਪੇਸ਼ੀ ਕਿਹੜੀ ਹੈ ਜੀ? ਜਬੜਾ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਮਨੁੱਖੀ ਸਰੀਰ ਵਿੱਚ ਕੋਰਨੀਆ ਕਿਸ ਦਾ ਅੰਗ ਹੈ ਜਾਂ ਕਿਸ ਦਾ ਭਾਗ ਹੈ? ਇਹ ਤੁਸੀਂ ਦੱਸਣਾ ਹੈ। ਤੁਹਾਡੇ ਕੋਲ ਚਾਰ ਆਪਸ਼ਨ ਨੇ। ਆਪਸ਼ਨ ਏ ਹੈ ਜੀ ਦਿਮਾਗ, ਆਪਸ਼ਨ ਬੀ ਹੈ ਜੀ ਅੱਖ, ਆਪਸ਼ਨ ਸੀ ਹੈ ਜੀ ਨੱਕ ਤੇ ਆਪਸ਼ਨ ਡੀ ਹੈ ਜੀ ਆਪਣੇ ਕੋਲ ਕੰਨ। ਇੱਥੇ ਤੁਸੀਂ ਨੱਕ ਲਿਖਣਾ ਹੈ ਦੋਸਤੋ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਅੱਖ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਮਨੁੱਖੀ ਸਰੀਰ ਵਿੱਚ ਕੋਰਨੀਆ ਜਿਹੜਾ ਹੈ ਜੀ ਉਹ ਕਿਸ ਦਾ ਭਾਗ ਹੈ ਦੋਸਤੋ? ਉਹ ਅੱਖ ਦਾ ਭਾਗ ਹੈਗਾ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਅੱਖਾਂ ਦਾਨ ਦੌਰਾਨ ਅੱਖ ਦਾ ਕਿਹੜਾ ਭਾਗ ਉਪਯੋਗ ਕੀਤਾ ਜਾਂਦਾ ਹੈ? ਤੁਸੀਂ ਦੱਸਣਾ ਹੈ ਕਿ ਜਦੋਂ ਅਸੀਂ ਅੱਖਾਂ ਦਾਨ ਕਰਦੇ ਹਾਂ ਤਾਂ ਉਹਦਾ ਕਿਹੜਾ ਭਾਗ ਜਿਹੜਾ ਹੈ ਉਹ ਉਪਯੋਗ ਵਿੱਚ ਲਿਆ ਜਾਂਦਾ ਹੈ। ਆਪਸ਼ਨ ਏ ਹੈ ਜੀ ਰੈਟੀਨਾ, ਆਪਸ਼ਨ ਬੀ ਹੈ ਜੀ ਕੋਰਨੀਆ, ਆਪਸ਼ਨ ਸੀ ਹੈ ਜੀ ਲੈਂਜ, ਆਪਸ਼ਨ ਡੀ ਹੈ ਜੀ ਪੂਰੀ ਅੱਖ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ ਕੋਰਨੀਆ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਜਦੋਂ ਅਸੀਂ ਅੱਖਾਂ ਦਾਨ ਕਰਦੇ ਹਾਂ ਤਾਂ ਉਸ ਦਾ ਸਿਰਫ ਕੋਰਨੀਆ ਭਾਗ ਜਿਹੜਾ ਹੈ ਜੀ ਉਹ ਹੀ ਪ੍ਰਯੋਗ ਵਿੱਚ ਲਿਆ ਜਾਂਦਾ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਅੱਖ ਦੇ ਕਿਹੜੇ ਭਾਗ ਤੇ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ? ਤੁਸੀਂ ਦੱਸਣਾ ਹੈ ਕਿ ਅੱਖ ਦੇ ਕਿਹੜੇ ਭਾਗ ਤੇ ਜਿਹੜਾ ਹੈ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ। ਆਪਸ਼ਨ ਏ ਹੈ ਜੀ ਅੱਖ, ਆਪਸ਼ਨ ਬੀ ਹੈ ਜੀ ਕੋਰਨੀਆ, ਆਪਸ਼ਨ ਸੀ ਹੈ ਜੀ ਰੈਟੀਨਾ, ਆਪਸ਼ਨ ਡੀ ਹੈ ਜੀ ਆਇਰਸ।
ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣੀ ਹੈ ਜੀ, ਰੈਟੀਨਾ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਅੱਖ ਦੇ ਕਿਹੜੇ ਭਾਗ ਤੇ ਪ੍ਰਤੀਬਿੰਬ ਬਣਦਾ ਹੈ ਦੋਸਤੋ? ਰੈਟੀਨਾ ਤੇ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਮਨੁੱਖੀ ਸਰੀਰ ਦਾ ਸਭ ਤੋਂ ਵੱਡਾ ਅੰਗ ਕੀ ਹੈ? ਤੁਸੀਂ ਦੱਸਣਾ ਹੈ ਕਿ ਮਨੁੱਖੀ ਸਰੀਰ ਦਾ ਸਭ ਤੋਂ ਵੱਡਾ ਅੰਗ ਕੀ ਹੈ। ਆਪਸ਼ਨ ਏ ਹੈ ਜੀ ਹੱਥ, ਆਪਸ਼ਨ ਬੀ ਹੈ ਜੀ ਦਿਮਾਗ, ਆਪਸ਼ਨ ਸੀ ਹੈ ਜੀ ਚਮੜੀ, ਆਪਸ਼ਨ ਡੀ ਹੈ ਜੀ ਲੀਵਰ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣੀ ਹੈ ਜੀ, ਲੀਵਰ, ਸੋਰੀ ਚਮੜੀ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਚਮੜੀ ਜਿਹੜਾ ਹੈ ਜੀ ਉਹ ਮਨੁੱਖੀ ਸਰੀਰ ਦਾ ਸਭ ਤੋਂ ਵੱਡਾ ਅੰਗ ਮੰਨਿਆ ਗਿਆ ਹੈ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਮਨੁੱਖੀ ਸਰੀਰ ਦੇ ਕਿਹੜੇ ਅੰਗ ਨੂੰ ਬਦਲਿਆ ਨਹੀਂ ਜਾ ਸਕਦਾ? ਤੁਸੀਂ ਦੱਸਣਾ ਹੈ ਕਿ ਮਨੁੱਖੀ ਸਰੀਰ ਦਾ ਕਿਹੜਾ ਅੰਗ ਹੈ ਜਿਸ ਨੂੰ ਬਦਲਿਆ ਨਹੀਂ ਜਾ ਸਕਦਾ। ਆਪਸ਼ਨ ਏ ਹੈ ਜੀ ਗੁਰਦੇ, ਆਪਸ਼ਨ ਬੀ ਹੈ ਜੀ ਦਿਲ, ਆਪਸ਼ਨ ਸੀ ਹੈ ਜੀ ਫੇਫੜੇ, ਆਪਸ਼ਨ ਡੀ ਹੈ ਜੀ ਦਿਮਾਗ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਡੀ ਚੁਣਿਆ ਜੀ ਦਿਮਾਗ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਬਾਕੀ ਜਿਹੜੇ ਚਾਰ ਆਪਸ਼ਨ ਨੇ ਉਹ ਸਾਰੇ ਹੀ ਬਦਲੇ ਜਾ ਸਕਦੇ ਨੇ। ਗੁਰਦੇ ਵੀ ਬਦਲੇ ਜਾ ਸਕਦੇ ਨੇ, ਦਿਲ ਵੀ ਬਦਲਿਆ ਜਾ ਸਕਦਾ ਹੈ, ਫੇਫੜੇ ਵੀ ਬਦਲੇ ਜਾ ਸਕਦੇ ਨੇ, ਪਰ ਦਿਮਾਗ ਜਿਹੜਾ ਹੈ ਜੀ ਉਹਨੂੰ ਬਦਲਿਆ ਨਹੀਂ ਜਾ ਸਕਦਾ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਇੱਕ ਸਾਧਾਰਨ ਮਨੁੱਖ ਵਿੱਚ ਹੀਮੋਗਲੋਬਿਨ ਦੀ ਮਾਤਰਾ ਪ੍ਰਤੀ 100 ਮਿਲੀਲੀਟਰ ਖੂਨ ਵਿੱਚ ਕੀ ਹੁੰਦੀ ਹੈ? ਤੁਸੀਂ ਦੱਸਣਾ ਹੈ ਕਿ ਇੱਕ ਸਧਾਰਨ ਮਨੁੱਖ ਵਿੱਚ ਹੀਮੋਗਲੋਬਿਨ ਦੀ ਮਾਤਰਾ ਪ੍ਰਤੀ 100 ਮਿਲੀਲੀਟਰ ਖੂਨ ਵਿੱਚ ਕੀ ਹੁੰਦੀ ਹੈ। ਆਪਸ਼ਨ ਏ ਹੈ ਜੀ ਆਪਣੇ ਕੋਲ 11.5 ਗ੍ਰਾਮ, ਆਪਸ਼ਨ ਬੀ ਹੈ ਜੀ 12.5 ਗ੍ਰਾਮ, ਆਪਸ਼ਨ ਸੀ ਹੈ ਜੀ 13.5 ਗ੍ਰਾਮ, ਆਪਸ਼ਨ ਡੀ ਹੈ ਜੀ 14.5 ਗ੍ਰਾਮ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਡੀ ਚੁਣਿਆ ਜੀ 14.5 ਗ੍ਰਾਮ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਮੂਤਰ ਦਾ ਪੀਲਾ ਰੰਗ ਕਿਸ ਕਰਕੇ ਹੁੰਦਾ ਹੈ? ਤੁਸੀਂ ਦੱਸਣਾ ਹੈ ਕਿ ਮੂਤਰ ਦਾ ਜਿਹੜਾ ਪੀਲਾ ਰੰਗ ਹੈ ਉਹ ਕਿਸ ਕਰਕੇ ਹੁੰਦਾ ਹੈ। ਆਪਸ਼ਨ ਏ ਹੈ ਜੀ ਲਸਿਕਾ, ਆਪਸ਼ਨ ਬੀ ਹੈ ਜੀ ਕੋਲੇਸਟ੍ਰੋਲ, ਆਪਸ਼ਨ ਸੀ ਹੈ ਜੀ ਯੂਰੋਕ੍ਰੋਮ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਸੀ ਚੁਣਿਆ ਜੀ ਯੂਰੋਕ੍ਰੋਮ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਵੇਖਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਗੁਰਦੇ ਦੀ ਕਾਰਜਸ਼ੀਲ ਇਕਾਈ ਕੀ ਹੈ? ਜਿਹੜੇ ਆਪਣੇ ਗੁਰਦੇ ਨੇ ਉਹਨਾਂ ਦੀ ਕਾਰਜਸ਼ੀਲ ਇਕਾਈ ਕੀ ਹੈ ਜੀ, ਇਹ ਤੁਸੀਂ ਦੱਸਣਾ ਹੈ। ਆਪਸ਼ਨ ਏ ਹੈ ਜੀ ਨਿਊਰੋਨ, ਆਪਸ਼ਨ ਬੀ ਹੈ ਜੀ ਨੈਫਰੋਨ, ਆਪਸ਼ਨ ਸੀ ਹੈ ਜੀ ਧਮਨੀ, ਆਪਸ਼ਨ ਡੀ ਹੈ ਜੀ ਕੋਈ ਨਹੀਂ।
ਜਿਨ੍ਹਾਂ ਵੀ ਵਿਦਿਆਰਥੀਆਂ ਨੇ ਆਪਸ਼ਨ ਨੰਬਰ ਬੀ ਚੁਣਿਆ ਜੀ, ਨੈਫਰਾਨ, ਉਹਨਾਂ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਦੋਸਤੋ, ਇਸ ਟੈਸਟ ਦੇ ਵਿੱਚ ਤੁਹਾਡੇ ਕਿੰਨੇ ਨੰਬਰ ਬਣੇ ਨੇ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਹੈ। ਜੇਕਰ ਦੋਸਤੋ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਵਿੱਚ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਵੀ ਇਸ ਦਾ ਫਾਇਦਾ ਮਿਲ ਸਕੇ। ਜੇਕਰ ਦੋਸਤੋ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਜ਼ਰੂਰ ਦਬਾਓ, ਜਿਸ ਨਾਲ ਸਾਡੀ ਨਈ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਹਾਨੂੰ ਨਵੀਂ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਮਿਲਦੇ ਹਾਂ ਜੀ ਨੈਕਸਟ ਵੀਡੀਓ ਤੇ, ਤਬ ਤੱਕ ਲਈ ਟੇਕ ਕੇਅਰ।